ਉਹ ਬੱਲੇ ਸੱਤੇ, ਕਿਵੇਂ ਆ?
ਉਹ ਪੁੱਛ ਨਾ ਭਰਾਵਾ, ਭੁੱਲਣ ਦੀ ਬਿਮਾਰੀ ਪੈ ਗਈ।
ਹਾਂ।
ਕੀ ਖਾਧਾ ਕੀ ਪੀਤਾ ਉਹ ਭੁੱਲ ਜਾਈਦਾ, ਨਾ ਤਰੀਕਾਂ ਯਾਦ ਰਹਿੰਦੀਆਂ ਨਾ ਦਿਨ ਯਾਦ ਰਹਿੰਦੇ ਆ ਯਾਰ।
ਭਰਾਵਾ, ਇਹ ਬਿਮਾਰੀ ਤਾਂ ਸਾਰੀ ਦੁਨੀਆ ਨੂੰ ਹੋਈ ਫਿਰਦੀ ਐ।
ਅੱਛਾ।
ਦੁਨੀਆ ਬਹੁਤ ਭੁੱਲਣ ਲੱਗ ਗਈ, ਜਣੇ ਖਣੇ ਨੂੰ ਇਹ ਬਿਮਾਰੀ ਐ।
ਹੈਂ?
ਆ ਪਰਸੋਂ ਮੇਰੇ ਕੋਲ ਇੱਕ ਬੰਦਾ ਆਇਆ, ਮੈਨੂੰ ਆ ਕੇ ਕਹਿੰਦਾ, ਬਾਈ ਮੈਂ ਭੁੱਲਣ ਦੀ ਦਵਾਈ ਲੈ ਕੇ ਆਇਆ ਮੋਗਿਓਂ।
ਓਏ ਹੋਏ। ਹਾਂ ਹਾਂ, ਕਿਹੜੀ
ਹਾਂ। ਕੀ
ਦਵਾਈ?
ਦਵਾਈ ਸੀ ਜੀ ਉਹ ਕਹਿੰਦਾ ਉਹ ਗੋਲੀ ਜੀ ਸੀ, ਗੋਲ ਜੀ ਗੋਲੀ ਚੌੜੇ ਜੇ ਪਈ, ਉਹ ਨਾ ਭੁੱਲ ਗਿਆ ਯਾਰ।
ਉਹ ਜਾ ਯਾਰ, ਚੱਲ ਤੂੰ ਬਿਮਾਰੀ ਤਾਂ ਦੱਸ ਦੇ ਕਿਹੜੀ ਆ।
ਕਿਹੜੀ ਬਿਮਾਰੀ?
ਜਿਹੜੀ ਤੈਨੂੰ ਆ।
ਮੈਨੂੰ ਕਿਹੜੀ ਬਿਮਾਰੀ ਆ?
ਤੇ ਹੋਰ ਕਿਹਨੂੰ ਆ?
ਤੈਨੂੰ ਆ।
ਤੈਨੂੰ ਬਿਮਾਰੀ ਆ।
ਉਹ ਤੈਨੂੰ ਬਿਮਾਰੀ ਆ। ਉਹ ਤੈਨੂੰ ਭਰਾਵਾ, ਉਹ ਭੁੱਲਣ ਦੀ ਬਿਮਾਰੀ ਆ ਤੈਨੂੰ।
ਤੈਨੂੰ ਬਿਮਾਰੀ ਆ। ਓ ਤੈਨੂੰ ਬਿਮਾਰੀ ਆ। ਓਏ ਤੈਨੂੰ ਬਿਮਾਰੀ।
ਉਹ
ਮੈਨੂੰ ਕਿੱਥੇ
ਬਾਈ ਬਾਈ ਬਾਈ, ਮੋਹਨ ਦਾ ਘਰ ਕਿਹੜਾ?
ਤੈਨੂੰ ਕੀ ਬਿਮਾਰੀ ਆ? ਅੱਛਾ ਅੱਛਾ, ਮੋਹਨ ਦਾ ਘਰ ਕਿਹੜਾ?
ਹਾਂ
ਉਹ ਬਾਈ ਯਾਰ ਸੱਜੇ ਨਾ ਇੱਥੋਂ ਗਾਂਹ ਜਾ ਕੇ ਸੱਜੇ ਲੈ ਲਾ।
ਹਾਂ, ਠੀਕ ਆ।
ਤੂੰ ਕੌਣ ਹੈ?
ਮੈਂ ਮੋਹਨ ਦਾ ਮੁੰਡਾ।
ਅੱਛਾ, ਮੈਂ ਵੀ ਕਿਹਾ ਵੇਖਿਆ ਲੱਗਦਾ ਇਹ ਤਾਂ ਆਪਣਾ ਗਵਾਂਢੀ।
ਉਹ ਤੂੰ ਆਪਦਾ ਹੀ ਘਰ ਭੁੱਲਿਆ ਫਿਰਦਾ। ਉਹ ਜਾਵੜਾ ਜਾਵੜਾ ਭਰਾਵਾ ਡੀਕਦਾ ਹੋਣਾ।
ਉਹ ਆਪਾਂ ਵੀ ਚੱਲ ਗਏ ਭਰਾਵਾ, ਆਪਾਂ ਆਪਦਾ ਘਰ ਨਾ ਭੁੱਲ ਜੀਏ ਯਾਰ।
ਸਾਰਿਆਂ ਨੂੰ ਹੀ ਬਿਮਾਰੀ ਆ ਭੁੱਲਣ ਦੀ।
ਹੋਰ
ਚੱਲ ਯਾਰ ਆਪਾਂ ਨਾ ਨਾ ਭੁੱਲ ਜਾਈਏ।
ਉਹ ਲਾਈ।
ਓਏ ਮਗਰ ਨਾ ਗੇਰ ਪਾ।